ਗੁੱਟ ਮੁੜ ਗਏ ਕੱਲੇ।
ਅੱਛਾ।
ਮੂਹਰਲੇ।
ਕਟਰੂ ਦੇ।
ਸੂਏ ਰਾਤ ਦੀ ਸੀ। ਅਖੇ ਯਾਰ ਰਾਤ ਦੀ।
ਕਿੰਨੇ ਕੌਲੇ, ਕਿੰਨੇ ਕੁ ਅੱਜ ਤੱਕ ਪਸ਼ੂਆਂ ਦੀ ਜਾਨ ਬਚਾਤੀ ਤਾਇਆ?
ਮੈਂ ਤਾਂ ਹਜ਼ਾਰਾਂ ਦੇ ਹਿਸਾਬ ਤੇ ਹੀ ਕੱਢੇ ਆ।
ਅੱਛਾ ਯਾਰ।
ਪਰਸੋਂ ਦਿਨ ਚੜ੍ਹਦੇ ਨਾਲ ਘੋੜੀ ਵਾਲਿਆਂ ਦੀ ਮੈਂਹ ਦਾ ਕੱਢ।
ਬੱਚਾ?
ਲਾਲਾਂ ਡਕਾਤੀਆਂ ਮੇਰੀਆਂ।
ਬਾਹਲਾ ਤੰਗ ਹੋਇਆ?
ਗੁੱਟ ਮੁੜ ਗਏ ਕੱਲੇ।
ਅੱਛਾ।
ਮੂਹਰਲੇ।
ਕਟਰੂ ਦੇ।
ਸੂਏ ਰਾਤ ਦੀ ਸੀ। ਅਖੇ ਯਾਰ ਰਾਤ ਦੀ ਬਹਿ ਜਾਂਦੀ ਆ, ਉੱਠ ਖੜਦੀ ਐ। ਆਉਂਦਾ ਕੁਛ ਨਹੀਂ।
ਹਾਂ।
ਉਹ ਮੈਂ ਬੈਠਾ ਯਾਰ, ਮਾਸੜਾ ਚੱਲ ਗਿਆ, ਮੈਂ ਮਾਸੜ ਹੀ ਲੱਗਦਾ ਉਹਦਾ।
ਅੱਛਾ।
ਤੇ ਮੈਂ ਕਿਹਾ ਬਈ ਤੇਲ ਲਿਆ, ਤੇਲ ਤੋਂ ਇਹਨੂੰ ਤਾਂ ਪਤਾ ਨਹੀਂ ਲੱਗਦਾ, ਪੁੱਡੇ ਤੋਂ ਮੈਂ ਕਿਹਾ ਨਾੜਾਂ ਤੋੜੀ ਖੜੀ ਜਦੋਂ ਟੋਏ। ਭਾਈ ਦੇ ਨਾਲ ਗੁੱਟ ਮੁੜੇ ਪਏ ਆ ਤਾਂ।
ਕਟਰੂ ਦੇ?
ਹਾਂ।
ਅੱਛਾ।
ਮਾੜਾ ਜਿਹਾ ਧੱਕ ਕੇ ਮਗਰ।
ਸਿੱਧੇ ਕਰੇ।
ਜੇ ਤਾਂ ਹੁਣ ਉਥਲੇ ਉੱਠ ਕੱਢਦੇ ਆ।
ਹਾਂ।
ਐਂ ਜਿਵੇਂ 9 ਵੱਜ ਜੇ। ਮਾੜਾ ਜਿਹਾ ਮਗਰ ਨੂੰ ਹੋ ਟਿਕਾ ਕੇ ਤੇ ਫੇਰ ਸਿੱਧੇ ਕਰਕੇ ਐਨ ਚੰਗੀ ਤਰ੍ਹਾਂ ਬੂਥ ਧਰ ਲਈ ਉੱਤੇ ਉਹਨਾਂ ਦੇ। ਫੇਰ ਕੱਲੀਆਂ ਅਗਲਾ ਲੱਤਾਂ ਖਿੱਚੀ ਜਾਂਦਾ ਹੈ। ਸਿਰ ਜ਼ਰੂਰੀ ਹੈ।
ਆਹੋ।
ਹਾਂ, ਨਹੀਂ ਮਗਰ ਮੁੜ ਗਿਆ ਸਿਰ, ਮੁੜ ਕੇ ਲੋਟ ਨਹੀਂ ਆਉਂਦਾ।
ਤੂੰ ਤਾਂ ਅੱਜ ਤੱਕ ਤਾਇਆ ਆਪਣੇ ਪਿੰਡ 'ਚ ਤਾਂ ਬਹੁਤ ਬਚਾਏ ਆ, ਹਨਾ?
ਬਾਹਲੇ।
ਆ ਸਾਡੇ ਇਹਨਾਂ ਦੇ ਮਣੀ ਕੇ ਵੀ ਕੱਢ ਕੇ ਗਿਆ ਸੀ ਉਹਦੇ ਦੂਜੇ ਸੂਏ ਝੋਟੀ ਦਾ।
ਮਨੀ ਦਾ ਦਾਰੂ ਦਾ ਡੱਕਿਆ।
ਅੱਛਾ।
ਮੈਨੂੰ ਆਖੇ ਵਪਾਰੀ ਆਖ ਕੇ ਗਿਆ ਕਿ ਵੱਧ ਲੈ ਜਾਂਦੇ ਆ। ਮੈਂ ਕਿਹਾ ਵੱਧ ਤਾਂ 11 ਮਹੀਨੇ ਵੀ ਲੈ ਜਾਂਦੇ ਆ ਕੋਈ ਕੋਈ ਮੈਂਹ।
10 ਮਹੀਨੇ 10 ਕੁ ਦਿਨ, 15 ਲਾਸਟ ਹੁੰਦੇ ਆ, ਬਹੁਤ ਆ।
ਤੇ ਉਹ ਮੁੰਡਾ ਤੇ ਉਹਦਾ ਪਿਓ ਨਹੀਂ ਹਾਲੇ ਬੋਲਿਆ ਵਿਚਾਰਾ।
ਅੱਛਾ।
ਹਾਂ, ਮੁੰਡਾ ਆਂਹਦਾ ਤੂੰ ਜਾ ਕੇ ਬਹਿ ਜਾ, ਮੈਂ ਕਿਹਾ ਤੇਲ ਲੈ। ਜੇ ਮੈਂ ਦੇਖਿਆ, ਆ ਭੈਣ ਦੇ ਨਾਲ ਮੈਂਹ ਤਾਂ ਤੁਹਾਡੀ ਸੂੰਦੀ ਐ, ਇਹਦੀ ਲੱਤ ਇੱਕ ਮੁੜੀ ਪਈ ਐ, ਇੱਕ ਮੁੜੀ ਸੀ।
ਅੱਛਾ।
ਹਾਂ।
ਜਿਵੇਂ ਸੱਜਰ ਪਸ਼ੂ ਆ, ਹਨਾ?
ਹਾਂ।
ਜਿਵੇਂ ਸੂ ਪਏ, ਉਹਨੂੰ ਕੀ ਕੀ ਕਾੜ੍ਹੇ ਕੂੜੇ, ਗੁੜ ਤੇਲ ਕੀ ਦੇਵੇ ਬੰਦਾ ਵੀ ਟਾਈਮ ਨਾਲ ਦੁੱਧ ਤੇ ਚੱਲ ਪਏ ਪਸ਼ੂ? ਕਈ ਵਾਰੀ ਦੁੱਧ ਤੇ ਨਹੀਂ ਆਉਂਦੀਆਂ ਮੱਝਾਂ, ਘੱਟ ਦਿੰਦੀਆਂ, ਜਿਵੇਂ ਪਹਿਲੇ ਸੂਏ ਜਾਂ ਦੂਜੇ ਸੂਏ ਤਾਂ ਦਿੱਤਾ ਹੁੰਦਾ ਵੱਧ ਪਸ਼ੂ ਨੇ, ਫਿਰ ਤੀਜੇ ਸੂਏ ਜਾ ਕੇ ਜਿਵੇਂ ਵੱਧਦੀ ਨਹੀਂ, ਉਹਨੂੰ ਕੀ ਕਾੜ੍ਹੇ ਕੂੜੇ ਦੇਵੇ ਬੰਦਾ?
ਦਵਾਈ ਪਿਆਵੇ ਇਹਨਾਂ ਨੂੰ।
ਕਿਹੜੀ?
ਆਹ ਆਪਣੀ ਹੁੰਦੀ ਐ ਲੀਟਰ ਕੁ ਦੀ, ਉਹ ਵੱਡੀ ਕੈਨੀ ਚ ਤਾਂ ਕੁਛ ਨਹੀਂ ਹੁੰਦਾ।
ਅੱਛਾ।
ਇੱਕ ਤਾਂ ਲੇਵਾ ਬਣਾਉਣ ਵਾਲੀ ਹੁੰਦੀ ਐ।
ਠੀਕ ਐ।
ਹਾਂ।
ਉਹ ਸਟੀਲ ਜਿਹੀ ਵਾਲੀ ਕਹਿਣਾ ਤੂੰ ਤਾਂ, ਸਿਲਵਰ ਵਾਲੀ।
ਹੈਂ?
ਸਿਲਵਰ ਵਾਲੀ, ਵਾਈਟਾਮੈਕਸ ਕਹਿੰਦੇ ਆ ਉਹ ਅੰਗਰੇਜ਼ੀ ਚ ਉਹਨੂੰ।
ਹਾਂ। ਉਹ ਪਿਆਵੇ। ਤੇ ਘੱਟ ਤੋਂ ਘੱਟ ਬਛੇਰੀ ਦਾ ਨੇੜ, 4 ਸੇਰ ਦਾ ਨੇੜ।
ਪਰਦੇਸੀ ਘਿਓ ਕਰਦੇ ਸੂਣ ਵਾਲੀ ਦੇ ਅੰਦਰ।
ਅੱਛਾ।
ਇੰਨੀ ਕੁ ਲੇਟੀ ਚ ਝੱਸ ਕੇ ਆਥਣੇ ਪੈਣ ਲੱਗਿਆ ਧਰਦੇ, ਉਦੋਂ ਪਹਿਲਾਂ ਪਾਣੀ ਪੂਣੀ ਪਿਆਏ, ਉਦੋਂ ਮਗਰ ਪਾਣੀ ਨਹੀਂ ਪਿਆਉਣਾ।
ਆਹੋ, ਆਹੋ, ਪਾਣੀ ਤਾਂ ਪਿਆਵੇ ਨਾ ਬਾਅਦ ਚੋਂ, ਘਿਓ ਤੇਲ ਕੁਛ ਵੀ ਦੇਣਾ ਜੇ।
ਆਥਣੇ ਪੈਣ ਲੱਗਿਆ ਧਰਦੇ, ਉਹ ਬਣ ਜਾਂਦਾ ਲੇਵਾ।